ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, Punjab Roadways Punbus PRTC Contract Worker Union Punjab. ਸੋ ਪੰਜਾਬ ਵਿੱਚ ਪਰਸੋਂ ਤੋਂ ਹੀ ਪੰਜਾਬ ਸਰਕਾਰ ਵੱਲੋਂ ਸਾਡੇ ਮੁਲਾਜ਼ਮਾਂ ਨੂੰ ਰਾਤ ਬਿਨਾਂ ਕਾਰਨ, ਬਿਨਾਂ ਹੜਤਾਲ, ਧਰਨੇ ਮੁਜ਼ਾਹਰੇ ਤੋਂ ਹੀ ਫੜੋ ਫੜੀ ਦਾ ਕੰਮ ਜਿਹੜਾ ਵਾ ਅਰੈਸਟ ਕਰਨ ਵਾਲਾ ਸ਼ੁਰੂ ਕੀਤਾ ਗਿਆ। ਸੋ ਕੱਲ੍ਹ ਸੁਬਾਹ ਤੜਕੇ 4 ਵਜੇ ਤੋਂ ਸਾਡੇ ਜਨਰਲ ਸਕੱਤਰ, ਸਾਡੇ ਸੂਬੇ ਦੇ ਚੇਅਰਮੈਨ ਸਮੇਤ ਬਹੁਤ ਸਾਰੇ ਆਗੂਆਂ ਨੂੰ ਜਿਹੜਾ ਵਾ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ। ਸੋ ਜਿਸ ਕਾਰਨ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਰੋਸ ਵਿੱਚ ਜਿਹੜਾ ਵਾ ਉਹ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਸੋ ਕੱਲ੍ਹ ਸਾਰੀ ਦਿਹਾੜੀ ਪੰਜਾਬ ਰੋਡਵੇਜ਼ ਪਨਬੱਸ ਅਤੇ ਪੀਆਰਟੀਸੀ ਦੀਆਂ ਬੱਸਾਂ ਦਾ ਕੱਚੇ ਮੁਲਾਜ਼ਮਾਂ ਵੱਲੋਂ ਜਿਹੜਾ ਵਾ ਉਹ ਚੱਕਾ ਜਾਮ ਰਿਹਾ। ਸੋ ਇਹਦਾ ਮੁੱਖ ਕਾਰਨ ਇਹੀ ਸੀ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਦੇ ਨਾਲ ਮੁਲਾਜ਼ਮਾਂ ਨੂੰ ਅਰੈਸਟ ਕਰ ਰਹੀ ਆ। ਅਰੈਸਟ ਕਰਨ ਦਾ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਨੇ ਕੱਲ੍ਹ ਮਿਤੀ 28 ਨੂੰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਜਿਹੜੀ ਪ੍ਰਕਿਰਿਆ ਵਾ ਉਹ ਸ਼ੁਰੂ ਕਰਨੀ ਸੀ ਤੇ ਅਸੀਂ ਉਹਦਾ ਲਗਾਤਾਰ ਵਿਰੋਧ ਕਰ ਰਹੇ ਸੀ। ਜਦ ਕਿ ਅਸੀਂ ਹੜਤਾਲ ਵਰਗਾ ਪ੍ਰੋਗਰਾਮ ਹੈ ਜਿਹੜਾ ਉਹ ਵੀ ਨਹੀਂ ਸੀ ਉਲੀਕਿਆ ਹੋਇਆ, ਪਰੰਤੂ ਸਰਕਾਰ ਵੱਲੋਂ ਲਗਾਤਾਰ ਨਿਰੰਤਰ ਸਾਡੇ ਮੁਲਾਜ਼ਮਾਂ ਨੂੰ ਫੜ ਕੇ ਜਬਰੀ ਉਹ ਕਿਲੋਮੀਟਰ ਸਕੀਮ ਬੱਸਾਂ, ਜਿਹੜੀਆਂ ਕਿ ਇੱਕ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ, ਜਿਨ੍ਹਾਂ ਦੇ ਉੱਤੇ ਟੈਗ ਰੋਡਵੇਜ਼ ਦਾ ਲੱਗੇਗਾ, ਰਹਿਣਗੀਆਂ ਮਾਲਕਾਂ ਦੀਆਂ। ਕਹਿਣ ਤੋਂ ਭਾਵ ਕਿ ਰੋਡਵੇਜ਼ ਨੂੰ ਵੇਚ ਕੇ ਜਾਂ ਪੀਆਰਟੀਸੀ ਨੂੰ ਵੇਚ ਕੇ ਉਹ ਪ੍ਰਾਈਵੇਟ ਘਰਾਣਿਆਂ ਨੂੰ ਦੇਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ। ਇੱਕ ਬੱਸ ਲਗਭਗ ਜੇ ਉਹ ਕਿਲੋਮੀਟਰ ਸਕੀਮ ਬੱਸ ਪੈਂਦੀ ਆ ਤੇ ਪੰਜ ਬੱਸਾਂ ਦੇ ਪੈਸੇ ਲੈ ਜਾਏਗੀ, ਪਲੱਸ ਉਹ ਬੱਸ ਵੀ ਪ੍ਰਾਈਵੇਟ ਆਪਰੇਟਰ ਜਿਹੜਾ ਵਾ 5 ਸਾਲਾਂ ਬਾਅਦ ਲੈ ਜਾਏਗਾ, ਜਦ ਕਿ ਓਨੇ ਪੈਸਿਆਂ 'ਚ ਪੰਜ ਸਰਕਾਰੀ ਬੱਸਾਂ ਪੈਂਦੀਆਂ ਤੇ ਉਹ 15 ਸਾਲ ਤੱਕ ਸਾਡੇ ਸਰਕਾਰੀ ਵਿਭਾਗ 'ਚ ਚੱਲਦੀਆਂ। ਸੋ ਅਸੀਂ ਉਹ ਮੰਗ ਕਰ ਰਹੇ ਸੀ ਕਿ ਸਰਕਾਰੀ ਬੱਸਾਂ ਪਾਈਆਂ ਜਾਣ, ਕਿਉਂਕਿ ਜਦੋਂ ਤੋਂ ਸੱਤਾ 'ਚ ਸਰਕਾਰ ਆਈ ਹੈ, ਸਰਕਾਰ ਨੇ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ। ਲਗਭਗ 400 ਤੋਂ ਲੈ ਕੇ 450 ਬੱਸ ਕੰਡਮ ਹੋ ਗਈ। ਇੱਥੋਂ ਤੱਕ ਕਿ ਟਿਕਟ ਮਸ਼ੀਨਾਂ ਤੱਕ ਨਹੀਂ ਖਰੀਦੀਆਂ ਗਈਆਂ। ਟਿਕਟ ਮਸ਼ੀਨਾਂ ਦੀ ਜਿਹੜੀ ਰਿਪੇਅਰ ਹੈ ਉਹ ਵੀ ਸਾਡੇ ਮੁਲਾਜ਼ਮ ਆਪ ਕਰਾ ਰਹੇ ਆ। ਸੋ ਸਰਕਾਰ ਇਸ ਪੱਧਰ ਤੱਕ ਜਿਹੜਾ ਵਾ ਸਾਡੇ ਮੁਲਾਜ਼ਮਾਂ ਦਾ ਸ਼ੋਸ਼ਣ ਕਰ ਰਹੀ ਆ। ਸੋ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਹੋਰ ਦਿੱਕਤਾਂ ਲਈ ਹਰ ਮਹੀਨੇ ਸਾਨੂੰ ਜਿਹੜਾ ਵਾ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ। ਠੇਕੇਦਾਰ ਲਗਾਤਾਰ ਸਾਡੀਆਂ ਤਨਖਾਹਾਂ ਦੇ ਵਿੱਚੋਂ ਪੈਸਿਆਂ ਦੀ ਕਟੌਤੀ ਕਰ ਰਿਹਾ। ਈਪੀਐਫ ਈਐਸਆਈ ਦੇ ਜਿਹੜੇ ਪੈਸੇ ਨੇ ਉਹ ਲੈ ਕੇ ਭੱਜ ਗਿਆ ਇੱਕ ਠੇਕੇਦਾਰ, ਉਸ ਤੋਂ ਬਾਅਦ ਦੂਸਰਾ ਲਿਆਂਦਾ, ਉਹ ਵੀ ਠੇਕੇਦਾਰ ਇੱਕ ਮਹੀਨੇ ਦੇ ਪੈਸੇ ਲੈ ਕੇ ਭੱਜ ਗਿਆ। ਕਹਿਣ ਤੋਂ ਭਾਵ ਕਿ ਲਗਭਗ 6-7 ਕਰੋੜ ਸਾਡਾ ਸਿਕਿਉਰਿਟੀਆਂ ਦਾ ਤੇ 4, 4.5 ਕਰੋੜ ਰੁਪਇਆ ਸਾਡਾ ਜਿਹੜਾ ਈਪੀਐਫ ਈਐਸਆਈ ਦਾ ਉਹ ਦਾਤਾਰ ਸਿਕਿਉਰਿਟੀ ਸਰਵਿਸ। ਇਸੇ ਤਰ੍ਹਾਂ ਈਪੀਐਫ ਦੇ ਪੈਸੇ ਜਿਹੜੇ ਆ ਉਹ ਸਾਈਂ ਰਾਮ ਸਿਕਿਉਰਿਟੀ ਸਰਵਿਸ ਜਿਹੜਾ ਐਸਐਸ ਪ੍ਰੋਵਾਈਡਰ ਲਿਆਂਦਾ, ਉਹ ਲੈ ਕੇ ਭੱਜ ਗਿਆ। ਸੋ ਇਹੋ ਜਿਹੀ ਸਥਿਤੀ ਦੇ ਵਿੱਚੋਂ ਅਸੀਂ ਲੰਘਦੇ ਹੋਏ ਆਪਣੇ ਵਿਭਾਗ ਨੂੰ ਬਚਾਉਣ ਦੇ ਲਈ ਲੜਾਈ ਲੜ ਰਹੇ ਹਾਂ, ਪਰੰਤੂ ਸਾਡੇ ਵਿਭਾਗ ਨੂੰ ਬਚਾਉਣ ਦੇ ਲਈ ਸਾਡੇ ਨਾਲ ਬੈਠ ਕੇ ਟੇਬਲ ਤੇ ਗੱਲਬਾਤ ਕਰਨ ਦੇ ਲਈ ਬਜਾਏ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਜੇਲ੍ਹਾਂ 'ਚ ਭੇਜ ਕੇ ਸਾਡੇ ਨਾਲ ਧੱਕੇਸ਼ਾਹੀ ਤੇ ਜ਼ਬਰ ਜਿਹੜਾ ਉਹ ਕਰ ਰਹੀ ਹੈ। ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਦੂਸਰੇ ਪਾਸੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਗੱਲ ਕਰਨ ਵਾਲੀ ਸਰਕਾਰ ਹੈ ਜਿਹੜੀ, ਉਹ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਉਤਾਰ ਰਹੀ ਆ, ਕੱਪੜੇ ਉਤਾਰ ਰਹੀ ਆ, ਉਹਨਾਂ ਦੇ ਨਾਲ ਖਿੱਚੋ ਧੂਹੀ ਹੋ ਰਹੀ ਆ, ਉਹਨਾਂ ਦੀ ਕੇਸਾਂ ਦੀ ਬੇਅਦਬੀ ਹੋ ਰਹੀ ਆ, ਹਰ ਇੱਕ ਤਰੀਕੇ ਨਾਲ ਜਿਹੜਾ ਵਾ ਧੱਕੇਸ਼ਾਹੀ ਤੇ ਸ਼ੋਸ਼ਣ ਕੀਤਾ ਜਾ ਰਿਹਾ। ਸੋ ਕਹਿਣ ਤੋਂ ਭਾਵ ਕਿ ਸਰਕਾਰ ਜਿੱਥੇ ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਾਡੇ ਗੁਰੂਆਂ ਨੇ ਲੜਾਈ ਲੜੀ, ਉਹ ਜ਼ਬਰ ਤੇ ਜ਼ੁਲਮ ਮੌਜੂਦਾ ਸਰਕਾਰ ਹੈ ਜਿਹੜੀ ਉਹ ਇਸ ਵੇਲੇ ਸਾਡੇ ਪੰਜਾਬ ਦੇ ਵਸਨੀਕਾਂ ਤੇ ਤੇ ਸਾਡੇ ਨੌਜਵਾਨਾਂ ਤੇ ਕਰ ਰਹੀ ਹੈ। ਸੋ ਇਸ ਵਜ੍ਹਾ ਦੇ ਵਿੱਚ ਜਿਹੜੀ ਪੰਜਾਬ ਰੋਡਵੇਜ਼ ਪਨਬੱਸ ਅਤੇ PRTC ਦਾ ਮੁਕੰਮਲ ਜਿਹੜਾ ਚੱਕਾ ਹੈ, ਉਹ ਜਾਮ ਹੈ। ਸੋ ਕੱਚੇ ਮੁਲਾਜ਼ਮ ਸਾਰੇ ਹੜਤਾਲ ਤੇ ਗਏ ਹੋਏ ਨੇ, ਕਿਉਂਕਿ ਜਿੰਨੀ ਦੇਰ ਤੱਕ ਉਹਨਾਂ ਮੁਲਾਜ਼ਮਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਉਹ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਦੀ ਮੰਗ ਆ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ। ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਕਹਿਣਗੇ ਕਿ ਸਾਡੇ ਨਾਲ ਬੈਠ ਕੇ ਹੱਲ ਕਰੋ। ਕੱਲ੍ਹ ਮੈਂ ਇੱਕ ਬਿਆਨ ਵੀ ਵੇਖਿਆ ਕਿ ਸਾਡੇ ਹਰਪਾਲ ਸਿੰਘ ਚੀਮਾ ਜੀ ਜਿਹੜੇ ਵਿੱਤ ਮੰਤਰੀ, ਉਹਨਾਂ ਦਾ ਆਇਆ ਕਿ ਇੱਕ ਦਿਨ 'ਚ ਜਾਂ 24 ਘੰਟਿਆਂ 'ਚ ਹੱਲ ਨਹੀਂ ਹੁੰਦਾ। ਸੋ ਮੈਂ ਦੱਸਣਾ ਚਾਹੁੰਦਾ ਹਾਂ ਸਾਡੇ ਵਿੱਤ ਮੰਤਰੀ ਜੀ ਨੂੰ ਕਿ ਤਿੰਨ ਤੋਂ ਚਾਰ ਮੀਟਿੰਗਾਂ ਤੁਹਾਡੇ ਨਾਲ ਵੀ ਹੋ ਚੁੱਕੀਆਂ, ਪਿਛਲੇ ਸਾਲ ਵੀ ਮੀਟਿੰਗ ਹੋਈਆਂ, ਇਸ ਸਾਲ ਵੀ ਤੁਹਾਡੇ ਨਾਲ ਮੀਟਿੰਗ ਹੋਈ ਸੀ ਫਰਵਰੀ ਵਿੱਚ। ਤੁਸੀਂ ਉਹਦੇ ਵਿੱਚ 15 ਦਿਨ ਦਾ ਸਮਾਂ ਦਿੱਤਾ ਸੀ, ਉਹ ਸਮਾਂ ਵੀ ਲੰਘ ਗਿਆ। ਮਾਣਯੋਗ ਮੁੱਖ ਮੰਤਰੀ ਸਾਹਿਬ ਨੇ 1 ਜੁਲਾਈ 2024 ਨੂੰ ਸਮਾਂ ਦਿੱਤਾ ਸੀ ਕਿ ਇੱਕ ਮਹੀਨੇ 'ਚ ਸਮੇਂ ਦੇ ਵਿੱਚ ਵਿੱਚ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰ ਦਿਓ, ਜਿਹਦੇ ਸੱਤ ਮੰਗਾਂ ਸੀ। ਸਰਕਾਰੀ ਬੱਸਾਂ ਦੀ ਗਿਣਤੀ 10,000 ਕਰਨ ਦੀ ਸੀ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨ ਦੀ ਮੰਗ ਵੀ ਉਹਦੇ 'ਚ ਸੀਗੀ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਵੀ ਉਹਦੇ 'ਚ ਸੀਗੀ, ਟਰਾਂਸਪੋਰਟ ਮਾਫੀਆ ਨੂੰ ਬੰਦ ਕਰਨ ਦੀ ਮੰਗ ਵੀ ਉਹਦੇ 'ਚ ਸੀਗੀ। ਪਰ ਉਹ ਇੱਕ ਮਹੀਨੇ ਦੇ ਵਿੱਚ ਹੱਲ ਕਰਨ ਦੀ ਬਜਾਏ ਅੱਜ ਤੁਸੀਂ ਦੇਖ ਲਓ, ਜੁਲਾਈ 2025 ਵੀ ਲੰਘ ਗਿਆ, 24 ਦੀ ਗੱਲ ਸੀ ਉਹ, 25 ਵੀ ਟੱਪ ਗਿਆ। ਕਹਿਣ ਤੋਂ ਭਾਵ ਕਿ ਅੱਜ 2 ਸਾਲ ਹੋ ਗਏ ਉਸ ਗੱਲ ਨੂੰ, 4.5, 3.5 ਸਾਲ ਤੋਂ ਲੈ ਕੇ 4 ਸਾਲ ਸਰਕਾਰ ਬਣੀ ਨੂੰ ਹੋ ਗਏ, ਕਿਸੇ ਮੰਗ ਦਾ ਹੱਲ ਨਹੀਂ ਹੋਇਆ। ਸੋ ਜੇ ਅਜੇ ਵੀ ਅਸੀਂ ਕਹੀਏ ਵੀ 24 ਘੰਟਿਆਂ ਦੇ ਵਿੱਚ ਮੰਗ ਕਰਦੇ ਆ, ਤੇ ਮੁਲਾਜ਼ਮਾਂ ਨੂੰ ਚੁੱਕ ਕੇ ਜਬਰੀ ਅਰੈਸਟ ਕਰਕੇ ਇਹ ਪ੍ਰਕਿਰਿਆ ਲਿਆਂਦੀ ਗਈ ਆ। ਹੁਣ ਸਰਕਾਰ ਵੱਲੋਂ ਅਗਲੀ ਜਿਹੜੀ ਪ੍ਰਕਿਰਿਆ ਵਾ, ਉਹ ਸਾਡੇ ਮੁਲਾਜ਼ਮਾਂ ਨੂੰ ਨੋਟਿਸ ਕੱਢੇ ਜਾ ਰਹੇ ਆ, ਫਾਰਗੀ ਨੋਟਿਸ ਵੀ ਆਉਣਗੇ, ਸਾਡੇ ਮੁਲਾਜ਼ਮਾਂ ਨੂੰ ਭੇਜੇਗੀ ਸਰਕਾਰ, ਕਿਉਂਕਿ ਸਰਕਾਰ ਇਹੋ ਜਿਹੀ ਧੱਕੇਸ਼ਾਹੀ ਤੇ ਉਤਰੀ ਹੋਈ ਹੈ ਕਿ ਮੁਲਾਜ਼ਮਾਂ ਨੂੰ ਹਰ ਹੀਲੇ ਨਾਲ ਖੱਜਲ ਕੀਤਾ ਜਾਵੇ ਜਾਂ ਮੁਲਾਜ਼ਮਾਂ ਦਾ ਨੁਕਸਾਨ ਕੀਤਾ ਜਾਵੇ। ਸੋ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਇਹਨਾਂ ਮੁਲਾਜ਼ਮਾਂ ਵੱਲੋਂ ਹੀ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਪੰਜਾਬ ਸਰਕਾਰ ਨੂੰ ਜਿਹੜਾ ਉਹ ਸੱਤਾ 'ਚ ਲਿਆਉਣ ਦੇ ਲਈ ਬੜਾ ਵੱਡਾ ਯੋਗਦਾਨ ਪਾਇਆ ਗਿਆ। ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਮੀਟਿੰਗਾਂ ਕੀਤੀਆਂ ਸਾਡੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਅਸੀਂ ਤੁਹਾਡਾ ਹੱਲ ਕਰਾਂਗੇ ਜਦੋਂ ਅਸੀਂ ਸਰਕਾਰ ਬਣ ਗਈ। ਸੋ ਸਾਡੇ ਟਰਾਂਸਪੋਰਟ ਮਿਨਿਸਟਰ ਵੀ ਸਾਡੇ ਧਰਨਿਆਂ 'ਚ ਆਣ ਕੇ ਬੋਲਦੇ ਰਹੇ। ਸੋ ਅਸੀਂ ਤਾਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਤੁਰੰਤ ਸਾਡੇ ਬੰਦੇ ਜਿਹੜੇ ਉਹ ਰਿਲੀਜ਼ ਕੀਤੇ ਜਾਣ, ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਪਲੱਸ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦਾ ਬੈਠ ਕੇ ਹੱਲ ਕੀਤਾ ਜਾਵੇ, ਤਾਂ ਜੋ ਇਹ ਹੜਤਾਲ ਹੈ ਜਿਹੜੀ ਇਹ ਖਤਮ ਕੀਤੀ ਜਾ ਸਕੇ ਤੇ ਇਸ ਹੜਤਾਲ ਨੂੰ ਖਤਮ ਕਰਕੇ ਜਿਹੜੀ ਖੱਜਲ ਖੁਆਰੀ ਆ ਪੰਜਾਬ ਦੇ ਲੋਕਾਂ ਦੀ ਹੋ ਰਹੀ ਹੈ ਜਾਂ ਜਿਹੜੇ ਮੁਲਾਜ਼ਮ ਨੌਜਵਾਨਾਂ ਦੀ ਖੱਜਲ ਖੁਆਰੀ ਹੈ, ਉਸ ਨੂੰ ਰੋਕਿਆ ਜਾ ਸਕੇ। ਸੋ ਨਾਲ ਦੀ ਨਾਲ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਕਿ ਪੰਜਾਬ ਸਰਕਾਰ ਜਿਹੜੇ ਵਧਵੇਂ ਐਕਸ਼ਨ ਲੈ ਕੇ ਆ ਰਹੀ ਹੈ ਜਾਂ ਜਿਹੜੇ ਪੰਜਾਬ ਸਰਕਾਰ ਧੱਕੇਸ਼ਾਹੀ ਤੇ ਉਤਰੀ ਹੈ, ਸੋ ਸਾਡੇ ਕੁਛ ਮੁਲਾਜ਼ਮ ਜਿਹੜੇ ਉਹ ਭਾਵੁਕ ਹੋ ਕੇ, ਕੁਛ ਕਹਿ ਸਕਦੇ ਹਾਂ ਕਿ ਭਾਵੁਕ ਹੋ ਜਾਂਦੇ ਆ, ਉਹਨਾਂ ਨੂੰ ਵੀ ਅਪੀਲ ਹੈ ਕਿ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰੋ, ਕਿਉਂਕਿ ਸਰਕਾਰ ਦੀ ਇੱਕ ਸੋਚੀ ਸਮਝੀ ਚਾਲ ਆ ਕਿ ਸਾਨੂੰ ਗਲਤ ਕਦਮ ਚੁੱਕਣ ਲਈ ਮਜਬੂਰ ਕਰਨਾ, ਕਿਉਂਕਿ ਸਰਕਾਰ ਇੱਕ ਪਲਾਨ ਕਰਕੇ ਆ ਰਹੀ ਆ, ਜਿਹੜੀ ਪਲੈਨਿੰਗ ਦੇ ਨਾਲ ਉਹਨਾਂ ਨੇ ਘਰਾਂ ਚੋਂ ਸਾਨੂੰ ਚੁੱਕਣਾ ਸ਼ੁਰੂ ਕੀਤਾ, ਜਿਹੜੀ ਪਲੈਨਿੰਗ ਦੇ ਨਾਲ ਉਹ ਸਾਡਾ ਨੁਕਸਾਨ ਕਰਨ ਵਾਲੇ ਪਾਸੇ ਨੂੰ ਚੱਲੀ ਹੋਈ ਆ। ਸੋ ਕਿਸੇ ਵੀ ਸਾਥੀ ਨੇ ਭੜਕਾਹਟ 'ਚ ਨਹੀਂ ਆਉਣਾ। ਸੋ ਇੱਕ ਵਾਰ ਫਿਰ ਤੋਂ ਆਮ ਜਨਤਾ ਨੂੰ ਅਪੀਲ ਹੈ ਪੰਜਾਬ ਦੀ ਨੂੰ ਕਿ ਪੰਜਾਬ ਦੀ ਜਨਤਾ ਇਹਨਾਂ ਕੱਚੇ ਮੁਲਾਜ਼ਮਾਂ ਨਾਲ, ਕਿਉਂਕਿ ਕੱਚੇ ਮੁਲਾਜ਼ਮ ਹੀ ਨੇ ਜਿਹੜੇ ਟਰਾਂਸਪੋਰਟ ਵਿਭਾਗ ਨੂੰ ਚਲਾ ਰਹੇ ਆ ਤੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਸਫ਼ਰ ਸਹੂਲਤਾਂ ਦੇ ਰਹੇ ਆ।
ਸੋ ਲਗਾਤਾਰ ਟਰਾਂਸਪੋਰਟ ਮਿਨਿਸਟਰ ਨਾਲ ਮੀਟਿੰਗਾਂ ਹੋਈਆਂ, ਲਗਭਗ 54-55 ਮੀਟਿੰਗਾਂ ਜਿਹੜੀਆਂ ਮੌਜੂਦਾ ਸਰਕਾਰ ਨਾਲ ਹੋ ਚੁੱਕੀਆਂ, ਪਰੰਤੂ ਮੌਜੂਦਾ ਸਰਕਾਰ ਨੇ ਕੋਈ ਹੱਲ ਨਹੀਂ ਕੱਢਿਆ। ਲਗਭਗ ਜਦੋਂ ਤੋਂ ਸਰਕਾਰ ਬਣੀ ਹੈ, 3.5 ਸਾਲ ਦੇ ਵਿੱਚ ਮੀਟਿੰਗਾਂ ਦਾ ਦੌਰ ਜਿਹੜਾ ਨਿਰੰਤਰ ਜਾਰੀ ਆ। ਸੋ ਜੇ ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਹੱਲ ਨਹੀਂ ਨਿਕਲਦਾ, ਤਾਂ ਫਿਰ ਇੱਥੋਂ ਸਮਝ ਸਕਦੇ ਹਾਂ ਵੀ ਸਰਕਾਰ ਦੀ ਜਿਹੜੀ ਨੀਤੀ ਆ ਉਹ ਹੱਲ ਕੱਢਣ ਦੀ ਨਹੀਂ, ਕਿਉਂਕਿ ਟਰਾਂਸਪੋਰਟ ਮਿਨਿਸਟਰ ਦੇ ਵੀ ਬਿਆਨ ਆਏ ਕਿ ਅਸੀਂ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਚਲਾਵਾਂਗੇ, ਹੜਤਾਲ ਕਰਨਗੇ। ਕਹਿਣ ਤੋਂ ਭਾਵ ਕਿ ਉਹ ਹੜਤਾਲ ਕਰਾਉਣਾ ਚਾਹੁੰਦੇ ਆ, ਮੁਲਾਜ਼ਮਾਂ ਦਾ ਹੱਲ ਨਹੀਂ ਕਰਨਾ ਚਾਹੁੰਦੇ। ਅੱਜ ਵੀ ਉਹ ਮੁਲਾਜ਼ਮਾਂ ਦਾ ਹੱਲ ਕਰਕੇ ਹੜਤਾਲ ਖੁਲ੍ਹਾਉਣ ਦੀ ਬਜਾਏ, ਮੁਲਾਜ਼ਮਾਂ ਨੂੰ ਰਿਲੀਜ਼ ਕਰਨ ਦੀ ਬਜਾਏ, ਮੁਲਾਜ਼ਮਾਂ ਨੂੰ ਜਿਹੜੇ ਨੋਟਿਸ ਕੱਢੇ ਜਾ ਰਹੇ ਆ, ਨੌਕਰੀਆਂ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਹੜਤਾਲ ਨੂੰ ਹੋਰ ਵਧਾਉਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਸਾਨੂੰ। ਸੋ ਇਸ ਤੋਂ ਬਾਅਦ ਅਗਲਾ ਐਕਸ਼ਨ ਹੈ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਅਪੀਲ ਹੈ ਕਿ ਪੰਜਾਬ ਦੀ ਜਨਤਾ ਵੱਧ ਚੜ੍ਹ ਕੇ ਸਾਡੇ ਸਹਿਯੋਗ ਦੇ ਵਿੱਚ ਜਿਵੇਂ ਆ ਰਹੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੂੰ ਵੀ ਅਪੀਲ ਹੈ ਕਿ ਇਸੇ ਤਰੀਕੇ ਨਾਲ ਹੀ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਪ੍ਰੋਗਰਾਮ ਉਲੀਕ ਕੇ ਆਪਾਂ ਜਲਦ ਤੋਂ ਜਲਦ ਜਿਹੜਾ ਵਾ ਉਹ ਇਹ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾ ਕੇ ਆਪਣੇ ਜਿਹੜੇ ਸਾਥੀ ਗਏ ਉਹਨਾਂ ਨੂੰ ਵੀ ਰਿਹਾਅ ਕਰਾਉਣ ਦੀ ਜਿਹੜੀ ਲੜਾਈ ਆ ਉਹ ਤਿੱਖੀ ਲੜਾਈ ਲੜੀ ਜਾਏਗੀ, ਜੇਕਰ ਸਰਕਾਰ ਸਾਡੇ ਸਾਥੀਆਂ ਨੂੰ ਜਲਦ ਤੋਂ ਜਲਦ ਰਿਹਾਅ ਨਹੀਂ ਕਰਦੀ ਤਾਂ। ਕਿਉਂਕਿ ਸਰਕਾਰ ਵਾਰ-ਵਾਰ ਵਾਅਦੇ ਕਰਦੀ ਸੀ ਕਿ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ, ਪਰ ਹੁਣ ਵੀ ਸਾਥੀ ਸਾਡੇ ਟੈਂਕੀਆਂ ਤੇ ਬੈਠਾ ਹੈ, ਕੋਈ ਧਰਨੇ ਤੇ ਬੈਠਾ ਹੈ, ਧਰਨੇ ਚੱਲ ਰਹੇ ਆ। ਸੋ ਇਸ ਲਈ ਪੰਜਾਬ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਨੇ ਉਹ ਸੰਘਰਸ਼ ਦਾ ਸਾਥ ਦੇ ਰਹੀਆਂ, ਉਹਨਾਂ ਸਾਰਿਆਂ ਦਾ ਧੰਨਵਾਦ ਵੀ ਆ ਤੇ ਅਪੀਲ ਵੀ ਆ ਜਿਹੜੀਆਂ ਜਥੇਬੰਦੀਆਂ ਰਹਿੰਦੀਆਂ ਕਿ ਉਹ ਜਲਦ ਤੋਂ ਜਲਦ ਜਿਹੜਾ ਉਹ ਧਰਨਿਆਂ ਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਜਿਹੜਾ ਮੁਲਾਜ਼ਮ ਵਰਗ ਆ ਇਸ ਸਰਕਾਰੀ ਟਰਾਂਸਪੋਰਟ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਸਰਕਾਰੀ ਟਰਾਂਸਪੋਰਟ ਨੂੰ ਬਚਾਉਣ ਵਾਲੀ ਲੜਾਈ ਦੇ ਵਿੱਚ ਯੋਗਦਾਨ ਪਾਉਣ। ਸੋ ਇੰਨੀਆਂ ਗੱਲਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।